ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ ਪਲੇਟਫਾਰਮ ਤੇ ਜਿਸ ਦਾ ਨਾਮ ਹੈ Study Punjab 365। ਉਮੀਦ ਕਰਦਾ ਰਾਜੇ ਤੁਸੀਂ ਸਾਰੇ ਵਧੀਆ ਹੋਵੋਗੇ। ਧੜਾ ਧੜ ਜਿਹੜੀਆਂ ਵੈਕੈਂਸੀਜ਼ ਆ ਰਹੀਆਂ ਨੇ, ਨੋਟੀਫਿਕੇਸ਼ਨ ਆ ਰਹੀਆਂ ਨੇ, ਤਾਂ ਮੈਂ ਵੀ ਕੋਸ਼ਿਸ਼ ਕਰ ਰਿਹਾ ਕਿ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਨਾਲ ਪਹੁੰਚਾ ਦਾਂ। ਠੀਕ ਹੈ ਜੀ। ਹੁਣ ਰਾਜੇ ਨਵੀਂ ਨੋਟੀਫਿਕੇਸ਼ਨ ਇੱਕ ਆਈ ਹੋਈ ਆ, ਪੂਰੀ ਜਾਣਕਾਰੀ ਸ਼ੇਅਰ ਕਰਾਂਗੇ, ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਦੇਖੀਏ ਜੀ ਆਪਾਂ, ਕਹਿੰਦੇ High Court of Punjab and Haryana High Court Chandigarh ਦੇ ਵਿੱਚ ਨਿਕਲੀ ਹੋਈ ਆ ਪੋਸਟ ਆਫ ਰੀਡਰ ਲੀਗਲ। ਠੀਕ ਹੈ ਜੀ, ਰੀਡਰ ਦੀਆਂ ਪੋਸਟਾਂ ਨੇ। ਤਰੀਕ ਦੇਖੋ ਪਹਿਲਾਂ ਕਿ 14 ਤਰੀਕ ਦੀ ਸਟਾਰਟ ਹੋ ਚੁੱਕੀ ਆ, ਲਾਸਟ ਡੇਟ ਤੁਹਾਡੀ 4/8 ਹੈਗੀ ਆ। ਕਹਿੰਦੇ 60 ਪੋਸਟਾਂ ਨੇ ਰੀਡਰ ਲੀਗਲ ਦੀਆਂ, ਜਿਹੜੇ ਤੁਸੀਂ ਅਪਲਾਈ ਕਰਨੀਆਂ ਨੇ 4 ਤਰੀਕ ਤੱਕ ਕਰ ਸਕਦੇ ਹੋ। ਹੁਣ ਦੇਖੀਏ ਇਹਦੀ ਵੰਡ ਕਿਵੇਂ ਹੈ ਕੈਟਾਗਰੀਜ਼ ਦੀ। ਦੇਖੋ, ਨੇਮ ਆਫ ਪੋਸਟ, ਸਭ ਤੋਂ ਪਹਿਲਾਂ ਰੀਡਰ, ਇੱਕੋ ਹੀ ਪੋਸਟ ਆ, ਰੀਡਰ ਦੀਆਂ ਨਿਕਲੀਆਂ ਨੇ ਇਕੱਲੀਆਂ। ਜਨਰਲ ਕੈਟਾਗਰੀ ਜਿਹੜੀ 41 ਨੇ, ਐਸਸੀ, ਐਸਟੀ, ਬੀਸੀ ਲਈ 5, ਐਕਸ ਸਰਵਿਸਮੈਨ ਲਈ 2, ਟੋਟਲ ਵੈਕੈਂਸੀ 48 ਤੇ 12 ਜਿਹੜੀਆਂ ਕਿ ਡਿਪਾਰਟਮੈਂਟਲ ਪੋਸਟਾਂ ਹੈਗੀਆਂ ਨੇ। ਬਾਕੀ ਨੋਟ ਤੁਹਾਨੂੰ ਪਤਾ ਹੀ ਹੈ ਜੀ, ਹਰ ਐਡਵਰਟਾਈਜ਼ਮੈਂਟ 'ਚ ਹੁੰਦਾ ਕਿ ਵੈਕੈਂਸੀ ਆਈ ਆ, ਤੁਸੀਂ ਘਟਾ ਵਧਾ ਸਕਦੇ ਆ, ਉਹ ਡਿਪਾਰਟਮੈਂਟ ਦੇ ਹੱਥ ਹੁੰਦਾ ਆ। ਹੁਣ ਏਜ ਕ੍ਰਾਈਟੇਰੀਆ ਦੇਖੀਏ। ਕਹਿੰਦੇ ਜੀ ਬੰਦਾ ਜਿਹੜਾ ਆ ਕੋਈ ਵੀ ਫਾਰਮ ਫਿਲ ਕਰਨ ਵਾਲਾ, candidate should be not less than 35 ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ, 40 ਤੋਂ ਵੱਧ ਨਹੀਂ ਹੋਣਾ ਚਾਹੀਦਾ। ਠੀਕ ਆ, ਸ਼ਰਤ ਵੇਖੋ, 35 ਤੋਂ ਘੱਟ ਨਹੀਂ ਹੋਣਾ ਚਾਹੀਦਾ, 40 ਤੋਂ ਵੱਧ ਨਹੀਂ ਹੋਣਾ ਚਾਹੀਦਾ। ਬਾਕੀ ਜਿਹੜੇ ਐਕਸ ਸਰਵਿਸਮੈਨ ਹੈਗੇ, ਉਹਨਾਂ ਨੂੰ ਕੀ ਹੈ, 3 ਸਾਲ ਦੀ ਇਹਨਾਂ ਨੇ ਰਿਲੈਕਸੇਸ਼ਨ ਦਿੱਤੀ ਹੋਈ ਆ। ਹੁਣ ਅੱਗੇ ਕਰੀਏ ਜੀ, ਜਿਹੜੀਆਂ age criteria for departmental post ਵਾਸਤੇ ਹੈਗਾ, ਕਹਿੰਦੇ shall be no minimum or upper age limit। ਜਿਹੜੀਆਂ ਡਿਪਾਰਟਮੈਂਟਲ ਦੀਆਂ 12 ਪੋਸਟਾਂ ਨੇ, ਉਹਨਾਂ ਲਈ ਤਾਂ ਨਾ ਹੀ ਮਿਨੀਮਮ ਦੀ ਕੋਈ ਲਿਮਟ ਆ, ਨਾ ਹੀ ਕੋਈ ਮੈਕਸਿਮਮ ਦੀ ਲਿਮਟ ਹੈਗੀ, ਉਹਨਾਂ ਲਈ ਕੋਈ ਵੀ ਲਿਮਟ ਨਹੀਂ ਹੈਗੀ। Qualification for both direct and departmental post। ਹੁਣ ਕਹਿੰਦੇ ਜਿਹੜੀਆਂ ਡਿਪਾਰਟਮੈਂਟ ਦੇ ਡਾਇਰੈਕਟ ਪੋਸਟਾਂ ਨੇ, ਉਹਨਾਂ ਲਈ ਕੁਆਲੀਫਿਕੇਸ਼ਨ ਤੇ ਭਾਈ ਇੱਕ ਹੀ ਆ, ਕਿਉਂਕਿ ਪੋਸਟ ਇੱਕ ਆ ਤੇ ਕੁਆਲੀਫਿਕੇਸ਼ਨ ਇੱਕ ਹੀ ਹੋਏਗੀ ਨਾ। ਉਹ ਦੇਖੀਏ, ਕਹਿੰਦੇ candidate apply post for reader legal should have plus 2 ਕੀਤੀ ਹੋਣੀ ਚਾਹੀਦੀ ਆ, ਬਾਈ ਸਕੋਰਿੰਗ ਘੱਟੋ ਘੱਟ 60% ਮਾਰਕਸ ਹੋਣੇ ਚਾਹੀਦੇ, ਕਿਹਦੇ ਵਿੱਚ? ਇੰਗਲਿਸ਼ 'ਚ, and should possess a degree in LLB, LLB the degree ਕੀਤੀ ਹੋਣੀ ਚਾਹੀਦੀ ਆ ਰੈਕੋਗਨਾਈਜ਼ ਯੂਨੀਵਰਸਿਟੀ ਤੋਂ, ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। Further, the candidate should have the proficiency of operation in computer, Word ਤੇ ਸਪਰੈਡਸ਼ੀਟ ਉਹਨੂੰ ਚਲਾਉਣੀ ਆਉਂਦੀ ਹੋਣੀ। ਕੰਪਿਊਟਰ ਤੋਂ ਬਿਨਾਂ ਕੰਮ ਨਹੀਂ ਅੱਜ ਕੱਲ੍ਹ ਜੀ, ਹਰ ਕੰਮ ਕੰਪਿਊਟਰ ਤੇ ਆ, ਸੋ ਕੰਪਿਊਟਰ ਲਾਜ਼ਮੀ ਹੋ ਗਿਆ। ਤੇ ਜਿਹੜੀਆਂ ਕਹਿੰਦੇ ਡਿਪਾਰਟਮੈਂਟਲ ਪੋਸਟਾਂ ਨੇ, ਉਹ ਕਿਹੜੇ ਕਿਹੜੇ ਭਰ ਸਕਦੇ? ਜਿਵੇਂ employees of this court serving in grade not lower than the senior assistant, senior assistant ਤੋਂ ਘੱਟ ਗ੍ਰੇਡ ਵਾਲੇ ਨਹੀਂ ਭਰ ਸਕਦੇ, ਤੇ ਜਿਹਨੂੰ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜਾਂ 5 ਸਾਲ ਦੇ ਬਰਾਬਰ ਕੰਮ ਕੀਤਾ ਹੋਣਾ ਚਾਹੀਦਾ। Employee of subordinate court of Punjab, Haryana and UT Chandigarh working in grade no lower than B grade assistant, B grade assistant ਤੋਂ ਥੱਲੇ ਨਹੀਂ ਕੰਮ ਕੀਤਾ ਹੋਣਾ ਚਾਹੀਦਾ। ਬਾਕੀ ਹੋਰ ਜੱਜਮੈਂਟ ਰਾਈਟਰ ਗ੍ਰੇਡ ਸਟੈਨੋਗ੍ਰਾਫਰ ਤੋਂ ਥੱਲੇ ਨਾ ਹੋਵੇ।
ਹੁਣ ਭਾਈ ਫੀਸ ਦੇਖੀ ਜਿਹੜੀ ਸਭ ਤੋਂ ਜ਼ਰੂਰੀ ਆ। ਜਿਹੜੇ ਵੀ ਕੈਂਡੀਡੇਟ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਤੋਂ ਬਾਹਰ ਦੇ ਨੇ, ਚਾਹੇ ਉਹ ਐਸਸੀ ਨੇ ਚਾਹੇ ਜਨਰਲ ਨੇ, ਉਹਨਾਂ ਲਈ 1000 ਰੁਪਇਆ ਫੀਸ ਆ। ਜਿਹੜੇ ਐਸਸੀ, ਐਸਟੀ, ਬੀਸੀ ਨੇ ਆਪਣੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ 800 ਤੇ ਐਕਸ ਸਰਵਿਸਮੈਨ ਲਈ 800। ਇਹ ਹੋ ਗਈਆਂ ਤੁਹਾਡੀ ਫੀਸ, ਠੀਕ ਹੈ। ਡਿਪਾਰਟਮੈਂਟ ਵਾਲੇ ਬੰਦੇ ਜਿਹੜੇ ਭਰਨਗੇ, ਉਹਨਾਂ ਲਈ ਵੀ 1000 ਰੁਪਇਆ ਫੀਸ ਹੋਵੇਗੀ। ਤੇ ਕਹਿੰਦੇ online transaction charges shall be levied extra। ਜਦੋਂ ਤੁਸੀਂ ਫਾਰਮ ਫਿਲ ਕਰੋਗੇ, ਫੀਸ ਤਾਰੋਗੇ, ਤਾਂ ਆਨਲਾਈਨ ਚਾਰਜਸ ਤੁਹਾਡੇ ਕੋਲ ਹੋਰ ਲਏ ਜਾ ਸਕਦੇ ਹਨ ਐਕਸਟਰਾ। ਕਹਿੰਦੇ ਹੁਣ ਜਿਨ੍ਹਾਂ ਨੇ ਰਿਜ਼ਰਵੇਸ਼ਨ ਦਾ ਫਾਇਦਾ ਲੈਣਾ, ਤੁਹਾਨੂੰ ਪਤਾ ਹਰ ਨੋਟੀਫਿਕੇਸ਼ਨ 'ਚ ਇਹੀ ਕਹਿੰਦਾ ਕਿ ਆਪਣੇ ਜਿਹੜੇ ਐਸਸੀ, ਐਸਟੀ, ਬੀਸੀ ਸਰਟੀਫਿਕੇਟ ਜਿਹੜੇ ਤੁਹਾਡੇ ਓਰੀਜਨਲ ਹੋਣੇ ਚਾਹੀਦੇ ਨੇ, ਉਹ ਤੁਸੀਂ ਅਪਲੋਡ ਕਰੋਗੇ ਤੇ ਨਾਲ ਤੁਹਾਨੂੰ ਫਾਇਦਾ ਮਿਲੇਗਾ ਫੇਰ ਹੀ, ਠੀਕ ਹੈ ਜੀ। ਮੋਡ ਆਫ ਸਿਲੈਕਸ਼ਨ ਦੇਖੀ ਹੁਣ ਸਭ ਤੋਂ ਇੰਪੋਰਟੈਂਟ ਕਿ ਸਿਲੈਕਟ ਕਿਵੇਂ ਹੋਵੋਗੇ ਤੁਸੀਂ ਭਾਈ, ਰੀਡਰ ਲੱਗਣਾ ਕਿਵੇਂ ਲੱਗੋਗੇ। The selection of post reader legal will be made on the basis of common competitive exams, ਠੀਕ ਹੈ, ਜਿਹੜਾ ਕਿ ਹੋਏਗਾ 280 ਨੰਬਰ ਦਾ, ਠੀਕ ਹੈ ਜੀ। ਰਿਟਨ ਹੋਏਗਾ 250 ਦਾ ਤੇ ਵਾਈਵਾ ਵੋਇਸ ਹੋਏਗਾ ਤੁਹਾਡਾ, ਜਿਹੜਾ ਓਰਲ ਇੰਟਰਵਿਊ ਕਹਿ ਸਕਦੇ, ਵਾਈਵਾ ਵੋਇਸ ਹੋਏਗਾ 30 ਨੰਬਰ ਦਾ। ਫਰਦਰ ਜਿਹੜਾ written examination will comprise of 3 paper, ਜਿਹੜਾ ਤਿੰਨ ਪੇਪਰ 'ਚ ਹੋਣਾ ਆ। ਜਿਹੜਾ ਤੁਹਾਡਾ 280 ਨੰਬਰ ਸੀ ਨਾ, ਉਹ 'ਚੋਂ 250 ਦਾ ਰਿਟਨ ਐਗਜ਼ਾਮ ਹੀ ਹੋ ਗਿਆ। 100 ਨੰਬਰ ਦਾ ਤੁਹਾਡਾ ਜਿਹੜਾ ਇੰਗਲਿਸ਼ 'ਚੋਂ ਆਏਗਾ, 50 ਨੰਬਰ ਦੇ ਆਪਣੇ ਆਏਗੇ ਤੁਹਾਡਾ ਕੰਪੋਜੀਸ਼ਨ, ਮਤਲਬ ਪੈਰਾਗ੍ਰਾਫ ਹੈਗੇ ਜੇ ਤੁਸੀਂ ਕੁਐਸਚਨ ਆਨਸਰ ਲੱਭਣੇ ਨੇ। 100 ਨੰਬਰ ਦਾ ਸਿਵਲ ਲਾ ਤੇ 100 ਨੰਬਰ ਦਾ ਕ੍ਰਿਮੀਨਲ ਲਾ। ਹੁਣ ਜਿਨ੍ਹਾਂ ਨੇ ਐਲਐਲਬੀ ਪੜ੍ਹੀ, ਉਹਨਾਂ ਨੂੰ ਪਤਾ ਹੀ ਹੈ ਜੀ ਕ੍ਰਿਮੀਨਲ ਲਾ ਤੇ ਸਿਵਲ ਲਾ ਕਿਹੜੇ ਕਿਹੜੇ ਹੁੰਦੇ ਨੇ ਤੇ ਕੀ ਕੀ ਇਹਦੇ ਵਿੱਚ ਆ ਸਕਦਾ, ਸੋ ਉਹ ਬੈਟਰ ਜਾਣਦੇ ਨੇ। ਅੱਗੇ ਆਏਗਾ ਜੀ ਇੰਗਲਿਸ਼ ਕੰਪੋਜੀਸ਼ਨ 50 ਨੰਬਰ ਦੀ। ਹੁਣ ਸਿਵਲ ਜਿਹੜਾ ਲਾਅ ਹੈਗਾ, ਉਹਦੇ ਵਿੱਚ ਤੁਹਾਡੇ ਕੋਡ ਆਫ ਸਿਵਲ ਪ੍ਰੋਸੀਜਰ 1908, 1870, ਇਹਦੇ ਬਾਰੇ ਪੂਰੀ ਗਹਿਰਾਈ ਤੱਕ ਜਾਣਕਾਰੀ ਹੋਣੀ ਚਾਹੀਦੀ ਆ। 100 ਨੰਬਰ ਦਾ ਇਹ ਹੋ ਗਿਆ। ਨੈਕਸਟ ਤੁਹਾਡਾ ਸਿਲੇਬਸ ਉਹਨਾਂ ਇਹ ਵੀ ਦੱਸਤਾ ਜੀ। ਕ੍ਰਿਮੀਨਲ ਲਾ ਤੁਹਾਡਾ ਹੋ ਗਿਆ 100 ਨੰਬਰ ਦਾ, ਉਹਦੇ ਵਿੱਚ ਟੌਪਿਕ ਦੱਸਤੇ ਤੁਹਾਡੇ ਇਹ ਵਾਲੇ, ਠੀਕ ਆ। ਟੋਟਲ 250 ਨੰਬਰ ਦਾ ਤੁਹਾਡਾ ਪੇਪਰ ਹੋ ਗਿਆ, ਠੀਕ ਆ ਜੀ। ਹਾਂ, ਹੁਣ ਇਹਦੇ ਵਿੱਚ ਭਾਈ ਤੁਹਾਡੀ ਜਿਹੜੀ ਟਾਈਪਿੰਗ ਵੀ ਜ਼ਰੂਰੀ ਤੁਹਾਨੂੰ ਆਉਣੀ ਚਾਹੀਦੀ ਆ। ਰੀਡਰ ਹੋ ਤੁਸੀਂ, ਕੰਮ ਕਰਨਾ, ਟਾਈਪਿੰਗ ਤੁਹਾਨੂੰ ਚਾਹੀਦੀ ਹੈ। ਕਹਿੰਦੇ ਵਰਡ ਪ੍ਰੋਸੈਸਿੰਗ ਟਾਈਪ ਟੈਸਟ 10 number ਦਾ ਹੋਏਗਾ। Candidate shall have type a given paragraph 300 word the 10 minute ਚ। ਕਹਿੰਦੇ ਤੁਹਾਨੂੰ ਇੱਕ ਪੈਰਾਗ੍ਰਾਫ ਦਿੱਤਾ ਜਾਏਗਾ, ਤੁਸੀਂ ਇੰਗਲਿਸ਼ ਦੇ ਵਿੱਚ ਟਾਈਪ ਕਰਨਾ ਹੈ 300 ਵਰਡ 10 ਮਿੰਟ ਚ, ਮਤਲਬ 1 ਮਿੰਟ 'ਚ 30 ਵਰਡ ਟਾਈਪ ਕਰਨੇ ਹੈਗੇ ਤੁਸੀਂ, ਠੀਕ ਹੈ। ਅੱਗੇ ਕਹਿੰਦੇ ਟੋਟਲ ਵਰਡਸ, ਬਾਕੀ ਇਹ ਉਹਨਾਂ ਨੇ ਪ੍ਰੋਸੀਜਰ ਦੱਸਤਾ ਤੁਹਾਡੇ ਨੰਬਰ ਕੈਲਕੂਲੇਟ ਕਰਨ ਦਾ, ਜਿਹੜੇ ਟਾਈਪਿੰਗ ਦੇ ਵਿੱਚੋਂ ਕਰਨਗੇ, ਗਲਤੀਆਂ ਤੁਹਾਡੀ ਚੈੱਕ ਕਰਕੇ। ਤੇ ਸਪਰੈਡ ਸ਼ੀਟ ਦਾ ਟੈਸਟ ਹੋਣਾ, ਉਹ ਵੀ ਤੁਹਾਡਾ 10 ਨੰਬਰ ਦਾ ਹੋਏਗਾ ਤੇ 10 ਮਿੰਟ ਦਾ ਤੁਹਾਨੂੰ ਜਿਹੜਾ ਦਿੱਤਾ ਜਾਏਗਾ, ਜਿਹਦੇ ਵਿੱਚ ਤੁਸੀਂ ਆਪਣੇ ਐਕਸਲ ਦੇ ਫਾਰਮੂਲੇ ਵਗੈਰਾ ਲਾ ਕੇ ਐਕਸਲ ਸ਼ੀਟ ਤੁਹਾਨੂੰ ਬਣਾਉਣੀ ਪਏਗੀ, ਉਹ ਚੈੱਕ ਕਰਨਗੇ ਤੁਹਾਡਾ।
ਠੀਕ ਹੈ। ਰਿਟਨ ਐਗਜ਼ਾਮੀਨੇਸ਼ਨ ਜਿਹੜਾ ਉਹ ਵਾਈਵਾ ਵੋਇਸ ਆ 30 ਨੰਬਰ ਦਾ। To qualify viva voce, candidate shall have to, ਹਾਂ, ਕਹਿੰਦੇ ਜੀ ਜੇਕਰ ਤੁਸੀਂ 30 ਨੰਬਰ ਦਾ ਪੇਪਰ ਆਣਾ, ਤੁਸੀਂ ਕੁਆਲੀਫਾਈ ਕਰਨਾ, ਤੁਹਾਨੂੰ 35% ਮਾਰਕਸ ਚਾਹੀਦੇ ਨੇ। ਹੁਣ 30 ਨੰਬਰ ਦਾ 10% ਹੋ ਗਿਆ ਕਿੰਨਾ ਭਾਈ? 3, ਤੇ 35 ਹੋ ਗਿਆ ਤੁਹਾਡਾ, 3 ਤੀਆਂ 9, 10, ਲਗਭਗ 10.5 ਨੰਬਰ। ਤੁਸੀਂ 11 ਲਾਇਓ, 11 ਨੰਬਰ ਤੁਸੀਂ ਲਓਗੇ ਤਾਂ ਫਿਰ ਜਿਹੜਾ ਤੁਸੀਂ ਕੀ ਕਰ ਸਕਦੇ ਹੋ? ਕੁਆਲੀਫਾਈ ਕਰ ਸਕਦੇ ਹੋ ਵਾਈਵਾ ਵੋਇਸ ਨੂੰ, ਠੀਕ ਆ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਸ਼ਾਰਟ ਲਿਸਟਿੰਗ ਕ੍ਰਾਈਟੇਰੀਆ ਕੀ ਹੁੰਦਾ। ਤੁਹਾਡੇ ਮੈਰਿਟ ਵੇਖੇ ਜਾਣਗੇ, ਜੋ ਇੱਕ ਜਨਰਲ ਤੁਹਾਡੀ ਮੈਰਿਟ ਲਿਸਟ ਬਣੇਗੀ, ਉਸ ਹਿਸਾਬ ਨਾਲ ਤੁਹਾਨੂੰ ਜਿਹੜਾ ਬੁਲਾਇਆ ਜਾਏਗਾ। ਫਿਰ ਤੁਹਾਡੇ ਡਾਕੂਮੈਂਟ ਚੈੱਕ ਹੋਣਗੇ, ਤੁਹਾਡਾ ਜੋ ਵੀ ਅਗਲਾ ਪ੍ਰੋਸੀਜਰ ਹੋਏਗਾ, ਉਹ ਕੋਰਟ ਵੱਲੋਂ ਕੀਤਾ ਜਾਏਗਾ, ਠੀਕ ਹੈ ਜੀ। ਹੋਰ ਅਜੇ ਇਹੀ ਸੀਗੀ ਖਾਸ ਖਾਸ ਜਾਣਕਾਰੀ ਜਿਹੜੀ ਇੰਪੋਰਟੈਂਟ ਦੇਣੀ ਸੀਗੀ। ਹੁਣ ਈ ਐਡਮਿਟ ਕਾਰਡ ਕਹਿੰਦੇ ਵੈਬਸਾਈਟ ਤੋਂ ਲੈ ਲਓ ਭਾਈ, ਠੀਕ ਹੈ ਜੀ, ਤੁਹਾਨੂੰ ਪਤਾ ਆ। ਬਾਕੀ ਹੋਰ ਕੋਈ ਵੈਬਸਾਈਟ ਤੇ ਅਪਡੇਟ ਆਏਗੀ ਤਾਂ ਮੈਂ ਤੁਹਾਡੇ ਤੱਕ ਜ਼ਰੂਰ ਵੀਡੀਓ ਰਸਤੇ ਪਹੁੰਚਾ ਦਾਂਗਾ। ਹਾਂ, ਡੇਟ ਆਫ ਐਗਜ਼ਾਮੀਨੇਸ਼ਨ ਦੇਖ ਲਈ ਕੀ ਆ। ਡੇਟ ਆਫ ਐਗਜ਼ਾਮੀਨੇਸ਼ਨ ਦਿੱਤੀ ਨਹੀਂ ਹੈਗੀ, ਕਈ ਵਾਰ ਵੈਸੇ ਦੇ ਦਿੰਦੇ ਨੇ, ਬਟ ਕਹਿੰਦੇ ਕਿ ਤੁਸੀਂ ਵੈਬਸਾਈਟ ਤੇ ਦੇਖ ਲਿਓ ਜਾ ਕੇ, ਉਹ ਵੀ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ ਕਿ ਡੇਟ ਤੁਹਾਡੀ ਕੀ ਹੈਗੀ ਆ, ਠੀਕ ਆ। ਵੈਬਸਾਈਟ ਤੁਸੀਂ ਰੈਗੂਲਰਲੀ ਚੈੱਕ ਕਰਦੇ ਰਿਹਾ ਕਰਿਓ, ਤੁਹਾਨੂੰ ਜਿਹੜੀ ਅਪਡੇਟ ਮਿਲ ਜੇਗੀ। ਬਾਕੀ ਹਲੇ ਚਲੋ ਫਾਰਮ ਫਿਲ ਹੋਣੇ ਨੇ, ਫਾਰਮ ਫਿਲ ਹੋਣ ਨੂੰ ਟਾਈਮ ਲੱਗਣਾ, ਉਸ ਤੋਂ ਕੋਈ ਮਹੀਨਾ ਬਾਅਦ ਹੀ, ਡੇਢ ਬਾਅਦ ਹੀ ਤੁਹਾਡੇ ਜਿਹੜੇ ਐਗਜ਼ਾਮ ਆਉਣਗੇ। ਹੁਣ ਆਨਲਾਈਨ ਐਪਲੀਕੇਸ਼ਨ ਪ੍ਰੋਸੀਜਰ ਸਭ ਪਤਾ ਜੀ, ਇਸ ਵੈਬਸਾਈਟ ਤੇ ਜਾਓ, ਤੁਹਾਨੂੰ ਉੱਥੇ ਤੁਹਾਡੀ ਜਿਹੜੀ ਹੈ ਨੋਟੀਫਿਕੇਸ਼ਨ ਆਈ, ਉਹਦਾ ਨੰਬਰ ਮਿਲ ਜਾਏਗਾ। ਉਸ ਤੇ ਜਾਓ, ਅਪਲਾਈ ਆਨਲਾਈਨ ਦੀ ਆਪਸ਼ਨ ਖੁੱਲ ਜੇਗੀ, ਅਪਲਾਈ ਆਨਲਾਈਨ ਕਰੋ। ਜੋ ਤੁਹਾਡੇ ਕੋਲ ਡਿਟੇਲ ਮੰਗਦੇ ਨੇ, ਆਪਣੀਆਂ ਰਾਈਟ ਵਾਲੀਆਂ, ਸਹੀ ਵਾਲੀਆਂ ਡਿਟੇਲਸ ਦਵੋ। ਓਰੀਜਨਲ ਡਾਕੂਮੈਂਟ ਦੀ ਜਿਹੜੀ ਤੁਹਾਡੀ ਸਕੈਨਡ ਕਾਪੀ ਅਪਲੋਡ ਹੋਏਗੀ, ਠੀਕ ਹੈ ਜੀ, ਤੁਹਾਡੇ ਪ੍ਰੂਫ ਅਪਲੋਡ ਹੋਣਗੇ। ਬਾਕੀ ਰਾਜੇ ਦੇਖੋ, ਜਿਹੜਾ ਕੈਟੇਗਰੀ ਕੋਡ ਆ ਨਾ, ਕੈਟੇਗਰੀ ਕੋਡ ਬਹੁਤ ਧਿਆਨ ਨਾਲ ਭਰਿਓ, ਕਿਉਂਕਿ ਉਹਦੇ ਬਿਹਾਫ ਤੇ ਤੁਹਾਨੂੰ ਰਿਲੈਕਸੇਸ਼ਨ ਮਿਲਣੀ ਆ। ਜੇਕਰ ਤੁਸੀਂ ਰਿਲੈਕਸੇਸ਼ਨ ਲੈਣ ਦੇ ਚੱਕਰ 'ਚ ਕਿਤੇ ਗਲਤੀ ਨਾਲ ਗਲਤ ਭਰਤਾ ਤਾਂ ਤੁਹਾਡਾ ਉਹ ਫਾਰਮ ਬੇਕਾਰ ਆ। ਤੁਸੀਂ ਟੈਸਟ ਕਲੀਅਰ ਕਰ ਲਓ, ਉਹ ਤੁਹਾਨੂੰ ਨੌਕਰੀ ਨਹੀਂ ਮਿਲਣੀ। ਕਿਉਂਕਿ ਇਸ ਤਰ੍ਹਾਂ ਮੇਰੇ ਸਾਹਮਣੇ ਕੇਸ ਹੋਇਆ ਕਿ ਇੱਕ ਦੋਸਤ ਸੀ ਜਾਂ ਕਹਿ ਲਓ ਮੇਰਾ ਨੋਨ ਸੀਗਾ, ਉਹ ਸੀਗਾ BC category ਦਾ, ਠੀਕ ਆ ਜੀ। ਉਸ ਦਾ ਪੰਜਾਬ ਪੁਲਿਸ ਸਾਰਾ ਕੁਛ ਆਇਆ ਸੀਗਾ, ਜੋ ਵੀ ਮਤਲਬ ਰੈਂਕ ਆ ਗਿਆ, ਨੰਬਰ ਆ ਗਏ, ਸਭ ਕੁਛ ਹੋ ਗਿਆ। ਬਟ ਜਿੱਦਣ ਉਹਦੀ ਡਾਕੂਮੈਂਟ ਵੈਰੀਫਿਕੇਸ਼ਨ ਕਰਨੀ ਸੀ ਤਾਂ ਉਹਦੀ ਜਿਹੜੀ ਕਾਸਟ ਸਰਟੀਫਿਕੇਟ ਉਹ ਗਲਤ ਪਾਈ ਗਈ, ਉਹਨੇ ਗਲਤੀ ਨਾਲ SC ਭਰਤਾ, ਠੀਕ ਹੈ ਜੀ, ਬਟ ਹੈ ਕੀ ਸੀ ਉਹ? BC। ਦੇਖੋ ਹੁਣ ਉਹਦੀ ਮੈਰਿਟ ਤਾਂ SC ਦੇ ਹਿਸਾਬ ਨਾਲ ਉਹਦਾ ਨੰਬਰ ਪਿਆ ਨਾ, ਹੁਣ BC ਦੇ ਹਿਸਾਬ ਨਾਲ ਸ਼ਾਇਦ ਨਾ ਪੈਂਦਾ, ਪੈ ਵੀ ਜਾਂਦਾ, ਬਟ ਹੁਣ ਉਹਦੇ ਡਾਕੂਮੈਂਟ ਮਿਸਮੈਚ ਕਰਕੇ ਜੋ ਹੈ ਆ ਉਹਦੇ ਕੋਲ, ਉਹ ਜੋ ਅਪਲੋਡ ਕੀਤੇ ਓਰੀਜਨਲ 'ਚ ਹੈ ਹੀ ਨਹੀਂ। ਉਹਨੇ ਕੈਟਾਗਰੀ SC select ਕਰ ਲਈ, ਬਟ ਡਾਕੂਮੈਂਟ ਤੇ ਉਹ BC ਚੱਕੀ ਫਿਰਦਾ, ਤੇ ਉਹ ਇੱਕ ਤਰੀਕੇ ਦਾ ਫਰਾਡ ਮੰਨਿਆ ਗਿਆ ਨਾ, ਚਾਹੇ ਉਹਨੇ ਗਲਤੀ ਨਾਲ ਭਰ ਲਿਆ, ਬਟ ਇਸ ਚੱਕਰ 'ਚ ਉਹਦੀ ਨੌਕਰੀ ਹੱਥੋਂ ਆਈ ਆਈ ਚਲੇ ਗਈ। ਸੋ ਬੀ ਕੇਅਰਫੁਲ, ਇੱਦਾਂ ਨਾ ਹੋਏ ਕਿ ਕਾਹਲੀ ਕਾਹਲੀ ਭਰ ਲਓ, ਸੋ ਐਂਡ ਟਾਈਮ ਤੇ ਇਹ ਸਰਕਾਰ ਮੌਕਾ ਨਹੀਂ ਦਿੰਦੀ, ਡਿਪਾਰਟਮੈਂਟ ਮੌਕਾ ਨਹੀਂ ਦਿੰਦਾ ਤੁਹਾਨੂੰ। ਇਸ ਲਈ ਉਹ ਬਾਰ ਬਾਰ ਕਹਿੰਦੇ ਨੇ ਕਿ ਆਪਣੀ ਜਿਹੜੀ ਡਿਟੇਲ ਆ ਬੇਸਿਕ, ਉਹ ਬਿਲਕੁਲ ਸਹੀ ਭਰਿਆ ਕਰੋ। 5 ਮਿੰਟ ਵੱਧ ਲੈ ਲਓ, ਪਰ ਬਿਲਕੁਲ ਸਹੀ ਡਿਟੇਲਾਂ ਭਰਿਆ ਕਰੋ।
ਬਾਕੀ ਰਾਜੇ, ਇਹੀ ਸੀਗੀ ਇੰਪੋਰਟੈਂਟ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਉਣੀ ਸੀਗੀ। ਮੇਕ ਸ਼ੋਰ ਰਾਜੇ, ਆਪਣੀ ਵੀਡੀਓ ਜਿਹੜੀਆਂ ਨੇ ਇਹ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਕਰਿਓ। ਕਾਫੀ ਸਾਰਾ ਪਿਆਰ ਦਿੱਤਾ ਤੁਸੀਂ ਪਿਛਲੀ ਵੀਡੀਓ 'ਚ। ਚੈਨਲ ਤੇ ਜਾ ਕੇ ਦੇਖੋ, ਬਹੁਤ ਸਾਰੀਆਂ ਨਵੀਂ ਵੀਡੀਓਜ਼ ਆ ਰਹੀਆਂ ਨੇ ਧੜਾ ਧੜ। ਜਿਹੜੀ ਵੀ ਨਵੀਂ ਨੋਟੀਫਿਕੇਸ਼ਨ ਆ ਰਹੀ ਹੈ, ਹੁਣ ਤੇ ਕਾਫੀ ਜ਼ਿਆਦਾ ਰੈਗੂਲਰ ਨੌਕਰੀਆਂ ਵੀ ਆ ਰਹੀਆਂ ਨੇ, ਤੇ ਸਭ ਦੀ ਜਾਣਕਾਰੀ ਤੁਹਾਡੇ ਤੱਕ ਮੈਂ ਜ਼ਰੂਰ ਪਹੁੰਚਾਵਾਂਗਾ। ਤੁਸੀਂ ਐਵੇਂ ਹੀ ਸਪੋਰਟ ਕਰਦੇ ਰਹੋ, ਚੈਨਲ ਨਾਲ ਜੁੜੇ ਰਹੋ, ਤਾਂ ਕਿ ਤੁਹਾਨੂੰ ਹਰ ਚੀਜ਼ ਨਾਲ ਮੈਂ ਅਪਡੇਟਡ ਰੱਖ ਸਕਾਂ। ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਪੋਰਟ ਕੀਤੀ ਆ, ਅੱਗੇ ਵੀ ਐਵੇਂ ਹੀ ਕਰਦੇ ਰਹੋ। ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਆਪਣੇ ਦੋਸਤਾਂ ਤੱਕ ਸ਼ੇਅਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.